ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋ। ਮਾਟੀ ਕਿਆ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਕ। ਪਰਮ ਸਨਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸੋਭਾਇਮਾਨ ਔਰ ਇਸ ਮੀਡੀਏ ਰਾਹੀਂ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਤਖਤ ਸ੍ਰੀ ਹਰਿਮੰਦਰ ਜੀ ਦੇ ਇਸ ਗੁਰਮਤਿ ਸਮਾਗਮ ਨੂੰ ਲਾਈਵ ਦੇਖ ਰਹੇ ਗੁਰੂ ਸਵਾਰੇ ਸਤਸੰਗੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਵਿੱਚੋਂ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਔਰ ਜੈਤਸਰੀ ਰਾਗ ਦੇ ਛੰਤ ਨੂੰ ਸੁਣ ਯਾਰ ਹਮਾਰੇ ਸੱਜਣ ਇੱਕ ਕਰੂੰ ਬੇਨੰਤੀਆ ਕੀਰਤਨ ਵਿੱਚ ਸਰਵਣ ਕਰਾ ਕੇ ਗਏ।
ਦਾਸ ਨੇ ਜੋ ਸੁਬਹ ਵੀ ਬੇਨਤੀ ਕੀਤੀ, ਭਾਈ ਸਾਹਿਬ ਨੇ ਕਿਹਾ ਪਟਨਾ ਸਾਹਿਬ ਦੀ ਧਰਤੀ ਤੋਂ ਆਏ ਹਾਂ, ਕੁਛ ਲੈ ਕੇ ਚੱਲੀਏ। ਮੈਂ ਉਸੇ ਗੱਲ ਨੂੰ ਉਸੇ ਕੀਰਤਨ ਵਿੱਚ ਜੋ ਬੋਲਿਆ ਅੱਗੇ ਬੇਨਤੀ ਕਰਾਂਗਾ। ਇੱਕ ਤਾਂ ਬੜਾ ਸਪਸ਼ਟ ਹੈ ਕਿ ਆਪੇ ਗੁਰੂ ਤੇ ਆਪੇ ਚੇਲਾ ਹੈ। ਉਂਝ ਵੈਸੇ ਪਰਮੇਸ਼ਵਰ ਦਾ ਇੱਕ ਸੁਭਾਅ ਹੈ, ਉਹ ਦੋਨਾਂ ਸਿਰਿਆਂ ਵਿੱਚ ਆਪੇ ਹੀ ਖੇਡਦਾ ਹੁੰਦਾ। ਮੈਂ ਬਸ ਉਹ ਬੇਨਤੀ ਕਰਨੀ ਹੈ, ਇਹ ਗੁਰ ਚੇਲੇ ਦਾ ਕਨਸੈਪਟ ਕੀ ਹੈ, ਇਹ ਕਿੱਥੋਂ ਸ਼ੁਰੂ ਹੋਇਆ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਭਾਈ ਸਾਹਿਬ ਪੜ੍ਹ ਰਹੇ ਸਨ, ਮੇਰੇ ਮਨ 'ਚ ਖਿਆਲ ਆਇਆ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਆਪੇ ਗੁਰੂ ਚੇਲਾ ਹੈ ਨਾ ਜੀ, ਸ਼ਬਦ ਆਪੇ। ਹੁਣ ਸ਼ਬਦ ਹੈ ਆਪੇ ਰਸੀਆ। ਰਸੀਆ ਦਾ ਅਰਥ ਹੈ ਉਹ ਪਦਾਰਥ ਜਿਸ ਵਿੱਚ ਰਸ ਭਰਿਆ ਹੈ। ਇਹ ਤਿੰਨ ਗੱਲਾਂ ਨੇ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਆਪੇ ਰਸ ਅਰਥ ਪਦਾਰਥ ਰਸ ਵਾਲਾ ਹੈ, ਆਪੇ ਉਸ ਰਸ ਨੂੰ ਮਾਣਨ ਵਾਲਾ ਹੈ, ਆਪ ਹੀ ਰਸ ਹੈ। ਤਿੰਨ ਚੀਜ਼ਾਂ ਆ। ਸਾਹਮਣੇ ਇੱਕ ਫੁੱਲ ਹੈ, ਫੁੱਲ ਵਿੱਚ ਸੁਗੰਧੀ ਦੋ ਤੇ ਤੀਸਰਾ ਆ ਕੇ ਭੰਵਰਾ ਬਹਿ ਜਾ, ਤਿੰਨ ਹੋ ਗਏ। ਇਸੇ ਤਰ੍ਹਾਂ ਹੈ ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਰਸ ਵੀ ਆਪ, ਪਦਾਰਥ ਵੀ ਆਪ ਤੇ ਮਾਣਨ ਵਾਲਾ ਵੀ ਆਪ। ਆਪੇ ਹੋਵੇ ਮਹਾਰਾਜ ਕਹਿੰਦੇ ਚੋਲੜਾ ਆਪੇ ਸੇਜ ਪਤਾਰ। ਮਾਣਨ ਵਾਲਾ ਵੀ ਆਪ ਤੇ ਵਜੂਦ ਵੀ ਆਪ।
सुबह कल चले आएंगे, कानपुर पहुंचेंगे सुबह।
ਜਿਹੜਾ ਗੁਰ ਚੇਲੇ ਦੀ ਗੱਲ ਕੀਤੀ ਭਾਈ ਸਾਹਿਬ ਨੇ, ਸਭ ਤੋਂ ਪਹਿਲਾਂ ਗੁਰੂ ਚੇਲੇ ਦੀ ਘਟਨਾ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵਾਪਰੀ ਹੈ।
बोला है कि पहले आप ही का माल पहुंच जाएगा। बोला है कि पहले आप ही का माल जाएगा।
ਮੈਂ ਆਪ ਨੂੰ ਬੇਨਤੀ ਤਾਂ ਕਰਨ ਲੱਗਾ ਕਿ ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ, ਉਸ ਵਕਤ ਪੰਜਾਂ ਨੂੰ ਕਿਹਾ ਵੀ ਮੈਨੂੰ ਅੰਮ੍ਰਿਤ ਦੀ ਦਾਤ ਤੁਸੀਂ ਦਿਓ, ਤੇ ਉਹਨਾਂ ਕਿਹਾ ਮਹਾਰਾਜ ਆਪ ਸਮਰੱਥ ਗੁਰੂ।
क्या कि पहले हमारा माल जाइएगा तो। नहीं नहीं, ठीक है, बोला है। हाँ, उसे करने आएगा।
ਤੇ ਕਵੀ ਸੰਤੋਖ ਸਿੰਘ ਕਹਿੰਦੇ ਨੇ ਕਿ ਕੇਸਗੜ੍ਹ ਦੀ ਪਹਾੜੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਖਾਲਸਾ ਜੀ ਮੈਂ ਉਹ ਕੁਛ ਅੱਜ ਮੁਕੰਮਲ ਕਰ ਦਿੱਤਾ ਹੈ ਜਿਵੇਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਲਹਿਣਾ ਜੀ ਮੱਥਾ ਟੇਕਦੇ ਰਹੇ, ਸਰੀਰ ਸੰਕੋਚਨ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਲਹਿਣੇ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ।
नहीं, आप मेरा खरीदेंगे बोल रहे हैं। 3 बजे तो सिग्नल पावर सब टोटल हुआ है, बना हुआ है।
ਗੁਰੂ ਚੇਲਾ ਤੇ ਚੇਲਾ ਗੁਰੂ ਬਣਿਆ। ਥੋੜਾ ਜਿਹਾ ਸੁਣਿਓ ਮੇਰੀ ਇਸ ਬੇਨਤੀ ਨੂੰ, ਕਿਉਂਕਿ ਟਾਈਮ ਮੇਰੇ ਕੋਲ ਸਿਰਫ 15 ਮਿੰਟ ਤੇ 20 ਮਿੰਟ ਮੈਨੂੰ ਦਿੱਤੇ ਆ। 5 ਤੇ ਮੈਂ ਸ਼ੁਰੂ ਕੀਤਾ, 25 ਤੇ ਮੈਂ ਫਤਿਹ ਬੁਲਾ ਦਿਆਂ, ਕਿਉਂਕਿ ਮੈਨੂੰ ਪਤਾ ਇੱਕ ਇੱਕ ਮਿੰਟ ਬੜਾ ਇੱਥੇ ਕੀਮਤੀ।
काम किया नहीं।
ਜਦੋਂ ਮਹਾਰਾਜ ਜੀ ਨੇ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਆਉਂਦਾ ਜੀ, ਰਾਮਕਲੀ ਕੀ ਵਾਰ ਦਾ, ਉਹ ਸੱਤਾ ਤੇ ਬਲਵੰਡ ਜੀ ਗੁਰੂ ਕੇ ਰਬਾਬੀਆਂ ਨੇ ਉਚਾਰਨ ਕੀਤੀ। ਵੈਸੇ ਉਹਦਾ ਸਿਰਲੇਖ ਹੈ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਭਾਈ ਵੀਰ ਸਿੰਘ ਕਹਿੰਦੇ ਨੇ ਰਾਏ ਇੱਕ ਪਦਵੀ ਹੈ ਤੇ ਬਲਵੰਡ ਜੀ ਨੂੰ ਪਦਵੀ ਇਹ ਧੰਨ ਗੁਰੂ ਅੰਗਦ ਦੇਵ ਨੇ ਦਿੱਤੀ ਸੀ। ਉਹਨਾਂ ਦਾ ਕੀਰਤਨ ਸੁਣੋ। ਰਾਏ ਇੱਕ ਪਦਵੀ ਹੈ। ਮਹਾਰਾਜ ਜੀ ਨੇ ਉੱਥੇ ਜਿਹੜਾ ਪਹਿਲਾ ਬਚਨ ਹੈ ਉਸ ਵਾਰ ਦਾ, ਉਹ ਪੌੜੀ ਨੂੰ ਥੋੜਾ ਜਿਹਾ ਪੜ੍ਹਿਓ, ਗੁਰ ਚੇਲਾ। ਉਹ ਪੌੜੀ ਹੈ, ਨਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋਖੀਮਦੈ। ਸਾਰੇ ਅਰਥ ਨਹੀਂ ਕਰਾਂਗਾ। ਨਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋਖੀਮਦੈ। ਦੇ ਗੁਣਾ ਸਤ ਭੈਣ ਪਾਰਾਵ ਹੈ, ਪਾਰੰਗਤ ਦਾਨ ਪੜੀਮਦੈ। ਨਾਨਕ ਰਾਜ ਚਲਾਇਆ। ਮੈਂ ਸੁਬਹ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਪੰਥ ਦਾ ਪ੍ਰੀਚਰ ਕਹਿ ਰਿਹਾ ਕਿ ਪੰਥ ਪ੍ਰਚੁਰ ਕਰਬੇ ਕੋ ਸਾਦਾ, ਪਰ ਕਿਹੜਾ ਪੰਥ? ਉਹ ਪੰਥ ਜਿਹਦਾ ਸਿੱਕਾ ਗੁਰੂ ਨਾਨਕ ਸਾਹਿਬ ਨੇ ਮਾਰਿਆ ਹੋਇਆ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਇਹ ਵੀ ਅਸੀਂ ਪੜ੍ਹਨੇ ਹਾਂ ਕਿ ਸ਼ਬਦ ਜਿੱਤੀ ਸਿੱਧ ਮੰਦਲੀ ਕੀਤੋਸ ਆਪਣਾ ਪੰਥ ਨਿਰਾਲਾ। ਇਸ ਬੇਨਤੀ ਨੂੰ ਸੁਣਿਓ, ਨਾਨਕ ਰਾਜ ਚਲਾਇਆ ਸਚ ਕੋਟ ਸਤਾਣੀ ਨੀਮਦੈ, ਲਹਿਣੇ ਧਰਿਓਨ ਛੱਤ ਸਿਰ, ਆਪੇ ਗੁਰ ਚੇਲਾ, ਲਹਿਣੇ ਧਰਿਓਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਮਦੈ, ਮਤ ਗੁਰ ਆਤਮ ਦੇਵ ਦੀ ਖੜਕ ਜ਼ੋਰ ਪ੍ਰਭ ਕੂਵੈ ਜੀਦੈ। ਅਗਲੀਆਂ ਤੁਕਾਂ ਦੇ ਅਰਥ ਕਰਾਂਗਾ ਬਸ ਟਾਈਮ ਦੇ ਲਿਹਾਜ਼ ਨਾਲ। ਗੁਰ ਚੇਲੇ, ਯਾਦ ਰੱਖਿਓ, ਗੁਰਬਾਣੀ ਗ੍ਰਾਮਰ ਨੂੰ ਸਮਝਣ ਵਾਲਿਆਂ ਨੂੰ ਪਤਾ ਹੈ, ਇੱਥੇ ਗੁਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੈ। ਇਹਦਾ ਅਰਥ ਹੈ ਗੁਰੂ ਨੇ, ਗੁਰ ਚੇਲਾ ਵੱਖਰਾ, ਗੁਰ ਚੇਲੇ ਰਹਿਰਾਸ ਕੀ। ਇੱਕ ਅਸੀਂ ਰਹਿਰਾਸ ਸ਼ਬਦ ਵਰਤਨੇ, ਮੈਨੂੰ ਪਤਾ ਕਈ ਸੱਜਣ ਵੀ ਕਰਦੇ ਆ, ਰਹਿਰਾਸ ਦਾ ਅਰਥ ਰਾਹ, ਰਾਹ ਦੀ ਪੂੰਜੀ। ਉਂਝ ਵੈਸੇ ਰਹਿਰਾਸ ਦੇ ਅਰਥ ਨੇ ਅਰਦਾਸ, ਹਰ ਕੀਰਤ ਹਮਰੀ ਰਹਿਰਾਸ। ਹੁਣ ਇੱਥੇ ਸ਼ਬਦ ਹੈ ਗੁਰ ਚੇਲੇ ਰਹਿਰਾਸ ਕੀ, ਇੱਥੇ ਰਹਿਰਾਸ ਦਾ ਅਰਥ ਹੈ ਨਮਸਕਾਰ ਕਰਨਾ, ਮੱਥਾ ਟੇਕਣਾ। ਗੁਰੂ ਨੇ ਆਪਣੇ ਚੇਲੇ ਦੇ ਪੈਰਾਂ ਵਿੱਚ, ਚਰਨਾਂ ਵਿੱਚ ਮੱਥਾ ਟੇਕ ਦਿੱਤਾ। ਗੁਰ ਚੇਲੇ ਰਹਿਰਾਸ ਕੀ, ਤੇ ਅਗਲੀ ਤੁਕ ਏ ਨਾਨਕ ਸਲਾਮਤ ਥੀਮਦੈ। ਬਸ ਆਹ ਇੱਕ ਬੜੀ ਵਿਲੱਖਣ ਘਟਨਾ। ਸੱਚ ਇਹ ਵੇ, ਇੱਥੇ ਬੰਦੇ ਛੱਡ ਕੇ ਚਲੇ ਜਾਂਦੇ ਆ, ਪਿੱਛੋਂ ਪੱਗਾਂ ਦੀ ਖਾਤਰ ਗੋਲੀਆਂ ਚੱਲਦੀਆਂ ਨੇ, ਇਹ ਸੱਚਾਈ ਜੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੇ ਗੁਰਗੱਦੀ ਆਪਣੀ ਹਯਾਤੀ ਵੀ ਦਿੱਤੀ ਤੇ ਜੋਤ ਟਿਕਾਣ ਤੋਂ ਬਾਅਦ ਕੋਈ ਸਮਾਂ ਮਹਾਰਾਜ ਸਰੀਰ ਵਿੱਚ ਮੌਜੂਦ ਰਹੇ। ਇਹੀ ਕਾਰਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ 1699 ਵਿੱਚ ਦਿੱਤੀ ਤੇ ਮਹਾਰਾਜ ਜੀ ਨੇ ਸਰੀਰਕ ਚੋਲਾ 1708 ਵਿੱਚੋਂ ਸੰਕੋਚਿਆ।
ਉਹ ਸਲਾਮਤ ਥੀਵੰਦੇ ਵਾਲੀ ਖੇਡ ਹੈ। ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੈ। ਗੁਰੂ ਨੇ ਚੇਲੇ ਨੂੰ ਮੱਥਾ ਟੇਕ ਦਿੱਤਾ ਸਲਾਮਤ ਆਪਣੀ ਹਯਾਤੀ ਵਿੱਚ। ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੈ, ਸਹਿ ਟਿੱਕਾ ਦਿੱਤੋਸ ਜੀਵੰਦੈ। ਗੁਰੂ ਨਾਨਕ ਸਾਹਿਬ ਦੇ ਘਰ ਦੀ ਇਹ ਮਰਿਆਦਾ ਹੈ। ਇੱਥੇ ਸਰੀਰ ਛੱਡਣ ਤੋਂ ਬਾਅਦ ਕਿਸੇ ਗੁਰੂ ਸਾਹਿਬ ਨੇ, ਈਵਨ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਵੀ ਚੋਲਾ ਤਿਆਗਣ ਤੋਂ ਪਹਿਲਾਂ ਇਹ ਸ਼ਬਦ ਕਹਿ ਦਿੱਤੇ ਸਨ, ਬਾਬਾ ਬਸੇ ਗ੍ਰਾਮ ਬਕਾ। ਇਹ ਜੀਵ ਸ਼ਬਦ ਕਹੇ ਸੀ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੈ, ਸਹਿ ਟਿੱਕਾ ਦਿੱਤੋਸ ਜੀਵੰਦੈ। ਆਪਣੇ ਜਿਉਂਦੇ ਜੀ ਦਿੱਤਾ। ਮੈਂ ਬੇਨਤੀ ਕਰਾਂਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੱਲ ਭਾਈ ਸਾਹਿਬ ਕਰ ਰਹੇ ਸੀ, ਇਹ ਗੱਲ ਬੜੀ ਸਪਸ਼ਟ ਜੀ, ਆਪ ਸੂਝਵਾਨ ਬੈਠੇ, ਕਿਸੇ ਨਾਲ ਹੇਟ ਨਹੀਂ ਮੈਂ ਕਰਾਂਗਾ। ਮੈਂ ਤਾਂ ਇਹ ਵੀ ਸ਼ਬਦ ਚਲੋ ਰਾਤ ਨੂੰ ਅਰਜ਼ ਕਰਾਂਗਾ ਕਿ ਹਿੰਦੁਸਤਾਨ ਦੀ ਧਰਤੀ ਤੇ ਭਾਸ਼ਾ ਦੇ ਨਾਂ ਤੇ ਵੀ ਹੇਟ ਫੈਲਾਈ ਗਈ। ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੀ ਸ਼ਬਦਾਵਲੀ ਇਹ ਵੇ ਜਿਹਨੇ ਭਾਸ਼ਾ ਦੇ ਨਾਂ ਥੱਲੇ ਨਫ਼ਰਤ ਦੀਆਂ ਦੀਵਾਰਾਂ ਤੋੜ ਕੇ ਰੱਖ ਦਿੱਤੀਆਂ। ਸੱਚ ਇਹ ਵੇ, ਇੱਕ ਦੀ ਭਾਸ਼ਾ ਨੂੰ ਕਹਿ ਰਿਹਾ ਕਾਫਰਾਂ ਦੀ ਬੋਲੀ, ਦੂਜਾ ਕਹਿ ਰਿਹਾ ਇਹ ਮਲੇਛਾਂ ਦੀ ਬੋਲੀ। ਕਮਾਲ ਦੀ ਗੱਲ, ਇੱਕ ਸੰਸਕ੍ਰਿਤ ਉਹ ਕਹਿ ਰਿਹਾ ਮੇਰੀ ਦੇਵਬਾਣੀ, ਤੇ ਅਰਬੀ ਪੜ੍ਹਨ ਵਾਲਾ ਕਹਿ ਰਿਹਾ ਨਹੀਂ ਇਹ ਕਾਫਰ ਹੈ। ਦੂਸਰਾ ਅਰਬੀ ਪੜ੍ਹ ਰਿਹਾ ਤੇ ਉਹਨੂੰ ਇਹ ਕਹਿ ਰਿਹਾ ਮਲੇਛ ਦੀ ਬੋਲੀ। ਤੁਸੀਂ ਜਦੋਂ ਜਾਪ ਸਾਹਿਬ ਪੜ੍ਹਦੇ ਹੋ, ਨਵੀਂ ਵੋਕੈਬਲਰੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਕਿਤੇ ਨਹੀਂ ਦੁਨੀਆ 'ਚ। ਮੈਂ ਅੱਜ ਵੀ ਕਿਹਾ, ਅਰਬੀ ਤੇ ਸੰਸਕ੍ਰਿਤ ਨੂੰ ਮੇਲ ਦਿੱਤਾ ਗੁਰੂ ਗੋਬਿੰਦ ਸਿੰਘ ਨੇ। ਪੰਡਿਤ ਸ਼ਿਵਦੱਤ ਤੇ ਭੀਖਣ ਸ਼ਾਹ ਨੂੰ ਇੱਕ ਥਾਂ ਤੇ ਬਿਠਾ ਦਿੱਤਾ ਗੁਰੂ ਗੋਬਿੰਦ ਸਿੰਘ। ਇੱਕ ਸੰਸਕ੍ਰਿਤ ਪੜ੍ਹ ਰਿਹਾ, ਇੱਕ ਅਰਬੀ ਦੀਆਂ ਆਇਤਾਂ ਪੜ੍ਹ ਰਿਹਾ। ਆਹ ਸ਼ਬਦ ਪੜ੍ਹੋ, ਸਮਸਤੁਲ ਨਿਵਾਸ ਹੈ। ਸਮਸਤ ਸ਼ਬਦ ਸੰਸਕ੍ਰਿਤ ਦਾ ਹੈ, ਉਲ ਸ਼ਬਦ ਅਰਬੀ ਦਾ ਹੈ। ਗੁਰੂ ਨੇ ਸੱਚ ਇਹ ਵੇ ਨਮਾਜ਼ ਵਾਲੇ ਤੇ ਵੇਦ ਵਾਲੇ ਨੂੰ ਇਕੱਠਿਆਂ ਜੋੜ ਕੇ ਕਿਹਾ, ਨਫ਼ਰਤ ਮਤ ਕਰ ਭਾਸ਼ਾ ਦੇ ਨਾਂ ਤੇ, ਆ ਮੈਂ ਤੈਨੂੰ ਤੇਰੀ ਬੋਲੀ ਵਿੱਚ ਰੱਬ ਦਾ ਜਾਪ ਕਰਨਾ ਸਿਖਾਣਾ। ਗੁਰੂ ਗ੍ਰੰਥ ਗੋਬਿੰਦ ਸਿੰਘ ਪ੍ਰੀਤ ਪੈਗੰਬਰ ਨੇ, ਉਹ ਪ੍ਰੀਤ ਦੇ ਪੈਗੰਬਰ ਨੇ। ਮੈਂ ਬੇਨਤੀ ਜਿਹੜੀ ਕਰਨ ਲੱਗਾ ਮਹਾਰਾਜ, ਉਹਨਾਂ ਨੇ 1699 ਨੂੰ ਬਖਸ਼ਿਸ਼ ਕੀਤੀ। ਜਿਸ ਵਕਤ ਅੰਮ੍ਰਿਤ ਦੀ ਦਾਤ ਦਿੱਤੀ, ਕਵੀ ਸੰਤੋਖ ਸਿੰਘ ਦੇ ਸ਼ਬਦ ਨੇ, ਉਹ ਕਹਿੰਦੇ ਨੇ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀ। ਮੈਂ ਕੱਲ੍ਹ ਇੱਕ ਬੇਨਤੀ ਸ਼ਾਇਦ ਇੱਥੇ ਕੀਤੀ ਸੀ, ਅਸੀਂ ਸਾਰੇ ਸਰਬੰਸਦਾਨੀ ਕਹਿੰਦੇ ਹਾਂ, ਕੋਈ ਸ਼ੱਕ ਨਹੀਂ ਕਿ ਗੁਰੂ ਤੇਗ ਬਹਾਦਰ ਦੇ ਪਰਿਵਾਰ ਦਾ ਇਹ ਮਾਨਵਤਾ ਕਦੀ ਦੇਣਾ ਦੇ ਹੀ ਨਹੀਂ ਸਕਦਾ। ਸੱਚ ਇਹ, ਮੈਂ ਸਵੇਰੇ ਕਿਹਾ, 45 ਸਾਲ ਦੀ ਉਮਰ ਗੁਰੂ ਤੇਗ ਬਹਾਦਰ ਜੀ ਦੀ ਜਿੱਦਣ ਪੁੱਤਰ ਘਰ ਜਨਮ ਲੈਂਦਾ ਹੈ, 54 ਸਾਲ ਦੀ ਉਮਰ ਜਿੱਦਣ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਜਾਮ ਪੀ ਜਾਂਦੇ। 9 ਸਾਲ ਸਿਰਫ ਪਿਤਾ ਜੀ ਕੋਲ, 9 ਸਾਲਾਂ ਵਿੱਚ ਕੋਈ ਸਮਾਂ ਇੱਥੋਂ ਦਾ, ਇਹਦਾ ਕੋਈ ਮੁੱਲ ਨਹੀਂ, ਸਰਬੰਸਦਾਨੀ। ਪਰ ਖਾਲਸਾ ਜੀ, ਸਭ ਤੋਂ ਵੱਡੀ ਦਾਤ ਇੱਕ ਸਥਾਨ ਤੋਂ ਸਾਨੂੰ ਦਿੱਤੀ ਤੇ ਉਹਨੂੰ ਸਰਬ ਸਥਾਨਾਂ ਤੇ ਲਾਗੂ ਕਰ ਦਿੱਤਾ। ਦਿੱਤੀ ਇੱਕ ਸਥਾਨ ਤੇ, ਪਰ ਇਹ ਨਹੀਂ ਕਿਹਾ ਕੇਵਲ ਇਸ ਸਥਾਨ ਤੇ ਰਹੇਗੀ। ਕੇਸਗੜ੍ਹ ਤੇ ਅੰਮ੍ਰਿਤ ਦੀ ਦਾਤ ਦਿੱਤੀ। ਮੈਂ ਵਿਸ਼ਾ ਕੁਝ ਹੋਰ ਬੋਲਣਾ ਸੀ, ਭਾਈ ਸਾਹਿਬ ਬੜੇ ਵਲਦਤ ਵਿੱਚ ਗਾ ਰਹੇ ਸਨ, ਆਪੇ ਗੁਰੂ -ਚੇਲਾ। ਉਹਨਾਂ ਨੇ ਪੰਜਾਂ ਵਿੱਚ ਆਪਣੀ ਬਖਸ਼ਿਸ਼ ਟਿਕਾਈ, ਦਾਤ ਦਿੱਤੀ, ਪਰ ਅਗਲੀ ਗੱਲ ਕਹਿ ਦਿੱਤੀ, ਜਿਹੜੀ ਮੈਂ ਪੰਜਾਂ ਨੂੰ ਦੇ ਚੱਲਿਆ ਇੰਨੀ ਸਰਬ ਵਿਆਪਕ ਹੈ, ਇੱਕੋ ਵੇਲੇ ਇੱਕੋ ਥਾਂ ਤੇ ਵੱਖ-ਵੱਖ ਮੁਲਕਾਂ ਵਿੱਚ ਜਿੱਥੇ ਵੀ ਪੰਜ ਅੰਮ੍ਰਿਤ ਸੰਚਾਰ ਕਰਨਗੇ, ਮੈਂ ਸਾਰੀਆਂ ਥਾਵਾਂ ਤੇ ਵਰਤਾਂਗਾ। ਫਿਰ ਬੇਨਤੀ, ਕੱਲਾ ਇਹ ਨਹੀਂ ਕਿ ਕੇਸਗੜ੍ਹ ਅੰਮ੍ਰਿਤ ਹੋਵੇ ਤੇ ਗੁਰੂ ਗੋਬਿੰਦ ਸਿੰਘ ਕੇਵਲ ਉੱਥੇ, ਇੱਕੋ ਵੇਲੇ ਇਸ ਧਰਤੀ ਤੇ, ਕਿਉਂਕਿ ਆਪੇ ਰਾਵਣਹਾਰ ਹੈ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਸ਼ਬਦ ਕਹੇ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨਿਓ, ਸ਼ੰਕ ਨਾ ਕਰੀਜੈ, ਸਾਵਧਾਨ ਹੋਏ ਦੀਜੈ, ਅਬ ਅੰਮ੍ਰਿਤ ਛਕਾਵੋ ਮੋਹਿ ਜੈਸੇ ਤੁਮ ਲੀਨਿਓ, ਕਾਲ ਹੂੰ ਕੇ ਕਾਲ ਅਸ ਕੇ ਤੈ ਅਕਾਲ ਪ੍ਰਭੂ, ਦੀਨ ਕਿਰਪਾਲਿਓ ਹੁਕਮ ਹਮੈ ਦੀਨਿਓ। ਹੁਣ ਅਗਲੀ ਬੇਨਤੀ ਜਿਹੜੀ ਮੈਂ ਕਰਨ ਲੱਗਾ, ਬੜੇ ਸਰਲ ਜਿਹਾ ਸ਼ਬਦ। ਇੱਕ ਸ਼ਬਦ ਹੈ ਗ੍ਰੰਥ, ਦੂਜਾ ਸ਼ਬਦ ਹੈ ਪੰਥ। ਇਹੀ ਨਾ ਜੀ, ਅਸੀਂ ਪੜ੍ਹਨੇ ਹਾਂ ਮਹਾਰਾਜ ਦੀ ਬਾਣੀ, ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ, ਦੂਸਰਾ ਸ਼ਬਦ ਵਰਤਨੇ ਹਾਂ ਖਾਲਸਾ ਪੰਥ। ਇਹਨਾਂ ਦੋਨਾਂ ਸ਼ਬਦਾਂ ਦੀ ਗਹਿਰਾਈ 'ਚ ਜਾ ਕੇ ਦੇਖੀਏ। ਇੱਕ ਵਾਰ ਮੈਂ ਕੁਝ ਬੇਨਤੀ ਕੀਤੀ, ਮੰਨ ਲਓ ਇਹ ਗੁਰੂ ਗ੍ਰੰਥ ਸਾਹਿਬ ਕੀ ਗ੍ਰੰਥ ਹੈ, ਔਰ ਇਹ ਦੋਨੋਂ ਸ਼ਬਦ ਸੰਸਕ੍ਰਿਤ ਦੇ। ਗੁਰੂ ਸ਼ਬਦ ਵੀ ਸੰਸਕ੍ਰਿਤ ਦਾ ਤੇ ਗ੍ਰੰਥ ਵੀ ਸੰਸਕ੍ਰਿਤ ਦਾ। ਉਂਝ ਗ੍ਰੰਥ ਦੇ ਬੜੇ ਅਰਥ ਨੇ, ਪਰ ਗੁਰਮੁਖੋ ਗ੍ਰੰਥ ਦਾ ਇੱਕ ਅਰਥ ਵੀ ਇਹ ਵੀ ਹੈ ਗੁੰਡਣਾ, ਇੱਕ ਥਾਂ ਤੇ ਇਕੱਠਿਆਂ ਕਰਨਾ। ਮੈਨੂੰ ਇੰਜ ਲੱਗਦਾ ਹੈ ਕਿ ਇੱਕ ਪਾਸੇ ਸੱਚ ਇਹ ਵੇ, ਸਿੱਖ ਧਰਮ ਹੀ ਇਸ ਪਲੈਨਟ ਉੱਤੇ ਮਾਨਵਤਾ ਦੀ ਅਗਵਾਈ ਕਰ ਸਕਦਾ ਹੈ। ਇਹ ਗੱਲ ਯਾਦ ਰੱਖਿਓ ਕਿ ਗੁਰੂ ਨਾਨਕ ਸਾਹਿਬ ਤੋਂ 300 ਸਾਲ ਪਹਿਲਾਂ ਇੱਕ ਸ਼ਿਵ ਦੱਤ ਦਾ ਵਾਰਸ ਗਏ, ਇੱਕ ਭੀਖਣ ਸ਼ਾਹ ਦਾ ਵਾਰਸ ਗਏ। ਸ਼ਿਵ ਦੱਤ ਦਾ ਵਾਰਸ ਭਗਤ ਜੈਦੇਵ ਗਏ, ਭੀਖਣ ਸ਼ਾਹ ਦਾ ਵਾਰਸ ਬਾਬਾ ਫਰੀਦ ਗਏ। ਚੇਤੇ ਰੱਖਿਓ, ਇੱਕ ਨਮਾਜ਼ ਪੜ੍ਹਦਾ ਹੈ, ਦੂਜਾ ਪਰਮਾਤਮ ਪੁਰਖ ਮਨੋਪਮਨ ਕਹਿੰਦਾ ਹੈ। ਤੇ ਗੁਰੂ ਨੇ ਬੰਗਾਲ ਵਿੱਚ ਤੇ ਪੰਜਾਬ ਵਿੱਚ ਰਹਿਣ ਵਾਲੇ ਦੋਨੋਂ ਗੁਰੂ ਗ੍ਰੰਥ ਸਾਹਿਬ ਵਿੱਚ ਇਕੱਠੇ ਕਰ ਦਿੱਤੇ। ਸ਼ਬਦਾਵਲੀ ਦੋਨਾਂ ਦੀ ਮੇਲ ਨਹੀਂ ਖਾਂਦੀ, ਸ਼ਬਦਾਵਲੀ ਵੱਖਰੀ। ਉਹ ਸੰਸਕ੍ਰਿਤ ਬੋਲ ਰਿਹਾ ਪਰਮਾਤਮ ਪੁਰਖ ਮਨੋਪਮਨ, ਇਹ ਠੇਠ ਪੰਜਾਬੀ ਬੋਲਦਾ, ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਦੋਨੋਂ ਫਿਜ਼ੀਕਲ ਤੌਰ ਤੇ ਮਿਲੇ ਵੀ ਕਿਤੇ ਕਿਤੇ ਬਾਬਾ ਫਰੀਦ ਤੇ ਭਗਤ ਜੈਦੇਵ ਨਹੀਂ ਮਿਲੇ। ਮੇਰੀ ਇੱਕ ਬੇਨਤੀ ਹੋਰ ਸੁਣੋ, ਤੁਸੀਂ ਸੂਝਵਾਨ ਬੈਠੇ ਹੋ, ਇਹ ਨਾ ਅਰਥ ਕਰੋ ਕਿ ਇੱਕ ਚਮਾਰ ਦੀ ਬਾਣੀ ਲੈ ਲਈ, ਇੱਕ ਨਾ ਛੀਂਬੇ ਦੀ ਲੈ ਲਈ। ਗੁਰੂ ਨੇ ਪੋਲੀਟੀਕਲ ਪਾਰਟੀ ਨਹੀਂ ਤਿਆਰ ਕੀਤੀ, ਇੱਥੇ ਉਹਨਾਂ ਦੀ ਬਾਣੀ ਜਿਹੜੇ ਆਤਮਦਰਸ਼ੀ ਨੇ ਤੇ ਪਰਮਾਤਮਾ 'ਚ ਅਭੇਦ ਨੇ, ਉਹਨਾਂ ਦਾ ਚੰਮ ਵੀ ਮੁਬਾਰਕ ਹੈ ਤੇ ਉਹਨਾਂ ਦੇ ਕੱਪੜੇ ਧੋਣੇ ਵੀ ਮੁਬਾਰਕ। ਇਹ ਆਤਮ ਰਸੀਆਂ ਦੀ ਬਾਣੀ ਹੈ, ਅਭੇਦਤਾ ਵਾਲਿਆਂ ਦੀ ਬਾਣੀ ਹੈ। ਸੁਣਿਓ ਬੇਨਤੀ, ਮਹਾਰਾਜ ਜੀ ਨੇ ਇਹ ਕਿਰਪਾ ਕੀਤੀ। ਹੁਣ ਗੁਰੂ ਗ੍ਰੰਥ ਸਾਹਿਬ 'ਚ ਸਾਰੇ ਸ਼ਬਦ, ਥੋੜਾ ਜਿਹਾ ਇਸ ਗੱਲ ਨੂੰ ਮੈਂ ਆਉਣਾ ਸਿਰਫ ਉਸੇ ਤੇ, ਗੁਰੂ ਨੇ ਕੀ ਮਾਨ ਦਿੱਤਾ, ਆਪ ਪਾਠ ਕਰਦੇ ਹੋ। ਰਾਤ ਮੈਂ ਕਿਹਾ ਪੂਰੇ ਗੁਰੂ ਗ੍ਰੰਥ ਸਾਹਿਬ 'ਚ 19 ਰਾਗ ਗੁਰੂ ਨਾਨਕ ਸਾਹਿਬ ਦੇ, 63 ਸ਼ਲੋਕ ਗੁਰੂ ਅੰਗਦ ਦੇਵ ਦੇ, 17 ਰਾਗਾਂ 'ਚ ਗੁਰੂ ਅਮਰਦਾਸ, 30 ਰਾਗਾਂ 'ਚ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ, 15 ਰਾਗਾਂ ਵਿੱਚ ਗੁਰੂ ਤੇਗ ਬਹਾਦਰ। ਸੈਂਕੜੇ ਸ਼ਬਦਾਂ ਵਿੱਚ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਵਿਖਾ ਦਿਓ ਲਿਖਿਆ ਹੋਵੇ ਸਰਲੇਖ ਕੇ ਬਾਣੀ ਗੁਰੂ ਨਾਨਕ ਦੇਵ ਜੀ ਕੀ। ਨੋ ਮਹੱਲਾ ਪਹਿਲਾ। ਪਰ ਜਦੋਂ ਕਬੀਰ ਜੀ ਦੀ ਗੱਲ ਕੀਤੀ, ਉੱਤੇ ਬਕਾਇਦਾ ਲਿਖ ਦਿੱਤਾ ਬਾਣੀ ਭਗਤ ਕਬੀਰ ਜੀਓ ਕੀ, ਬਾਣੀ ਭਗਤ ਰਵਿਦਾਸ ਜੀਓ ਕੀ, ਬਾਣੀ ਭਗਤ ਨਾਮਦੇਵ ਜੀਓ ਕੀ। ਮੈਂ ਕਹਿੰਦਾ ਸਤਿਗੁਰੂ ਕੁਰਬਾਨ ਜਾਵਾਂ ਤੇਰੇ ਤੋਂ। ਤੁਸੀਂ ਸਿਰਫ ਆਪਣੀ ਬਾਡੀ ਕਹਿ ਰਹੇ ਹੋ, ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਤੇ ਨੌਵੀਂ, ਪਰ ਜਦੋਂ ਇਸ ਧਰਤੀ ਦੇ ਲੋਕਾਂ ਦੀ ਰੂਹਾਨੀਅਤ ਨੂੰ ਠੁੱਡੇ ਮਾਰੇ, ਤੂੰ ਇੰਨਾ ਸਨਮਾਨ ਦਿੱਤਾ, ਤੂੰ ਗ੍ਰੰਥ ਵਿੱਚ ਭਗਤ ਕਹਿ ਕੇ ਸਤਿਕਾਰਿਆ, ਤੇ ਜਿੱਦਣ ਤੂੰ ਪੰਥ ਨੂੰ ਆਖਰੀ ਟੱਚ ਦਿੱਤਾ, ਸੱਚ ਇਹ ਵੇ ਗ੍ਰੰਥ ਵਿੱਚ ਵੱਖ-ਵੱਖ ਕਿੱਤੇ, ਵੱਖ-ਵੱਖ ਜ਼ਾਤਾਂ, ਵੱਖ-ਵੱਖ ਰੱਬ ਦੀ ਨਾਮਾਵਲੀ ਵਾਲੇ ਸਨ, ਤੇ ਜਦੋਂ ਪੰਥ ਬਣਾਇਆ ਤੂੰ ਸਾਰੇ ਇੱਕ ਥਾਂ ਤੇ ਖੰਡੇ ਬਾਟੇ ਦੀ ਇਕੱਠੇ ਕਰ ਦਿੱਤੇ। ਪੰਥ ਉਹਦੇ ਵਿੱਚੋਂ ਨਿਕਲਿਆ ਜੋ ਗੁਰੂ ਗ੍ਰੰਥ ਵਿੱਚ ਪਿਆ ਹੋਇਆ ਸੀ। ਇਸ ਬੇਨਤੀ ਨੂੰ ਫਿਰ ਧਿਆਨ ਨਾਲ ਸੁਣੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਖਸ਼ਿਸ਼ ਕੀਤੀ। ਖਾਲਸਾ ਜੀ, ਉਹਨਾਂ ਨੇ, ਅਸੀਂ ਕਹਿੰਦੇ ਹਾਂ ਸੰਸਾਰਿਕ ਤੌਰ ਤੇ ਕਿਹੜਾ ਦੁੱਖ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਤੇ ਨਹੀਂ ਟੁੱਟਿਆ? ਮੈਨੂੰ ਦੱਸੋ ਕੋਈ ਹੈ ਦੁੱਖ ਜਿਹੜਾ ਨਹੀਂ ਟੁੱਟਿਆ? ਬਿਲਕੁਲ ਸਮਾਪਤੀ ਮੈਂ ਕਰਨ ਲੱਗਾ। ਪਰ ਜਦੋਂ ਮਹਾਰਾਜ ਮਾਛੀਵਾੜੇ ਜਾਂਦੇ ਆ, ਉਦੋਂ ਕਵੀ ਸੈਨਾਪਤ ਨੇ, ਗੁਰੂ ਸ਼ੋਭਾ ਗ੍ਰੰਥ ਹੈ ਜੀ ਮਹਾਰਾਜ ਦਾ ਕਵੀ ਸੀ ਮੇਨ, ਉਹਨੇ ਇੱਕ ਮਾਛੀਵਾੜੇ ਦੇ ਪ੍ਰਸੰਗ ਤੋਂ ਪਹਿਲਾਂ ਇੱਕ ਦੋਹਰਾ ਲਿਖਿਆ। ਉਹ ਕਹਿੰਦਾ, ਨਿਰੰਕਾਰ ਅਪਾਰ ਗਤ ਕਥਨ ਨਾ ਜਾਏ ਅਪਾਰ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗਤੀ ਨਿਰੰਕਾਰ ਵਰਗੀ ਹੈ। ਨਿਰੰਕਾਰ ਅਪਾਰ ਗਤ ਬਹੁ ਬਿਧ ਕੀਓ ਵਿਸਤਾਰ, ਸਭੈ ਤਿਆਗ ਛਿਨ ਮੈਂ ਦਿਓ ਰਹਿਓ ਸੋ ਏਕੰਕਾਰ। ਮੈਂ ਜਦੋਂ ਪੜ੍ਹਿਆ ਮੈਂ ਕਿਹਾ ਵਾਹ ਸੈਨਾਪਤ, ਸਿਰੇ ਲਾਤੀ ਗੱਲ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਘਰੋਂ ਛੱਡਣ ਦੀ ਜਦੋਂ ਵਿਆਖਿਆ ਕਰਨੀ ਹੈ, ਨਿਰੰਕਾਰ ਦੀ ਰਚਨਾ ਨਾਲ ਜੋੜ ਕੇ ਕਰਿਓ। ਜਦੋਂ ਮੌਜ ਹੁੰਦੀ ਏ, ਉਹ ਪਹਾੜ ਬਣਾਉਂਦਾ, ਤਾਰੇ ਬਣਾਉਂਦਾ, ਸੂਰਜ ਬਣਾਉਂਦਾ, ਕਰੋੜਾਂ ਕਰੋੜਾਂ ਬ੍ਰਹਿਮੰਡ ਸਾਜ ਦਿੰਦਾ। ਜਦੋਂ ਮੌਜ ਆਉਂਦੀ ਏ, ਸਾਰੇ ਸਾਜੇ ਇਕੱਠੇ ਕਰ ਦਿੰਦਾ। ਕਲਗੀ ਵਾਲਿਆ, ਜਿੱਦਣ ਮੌਜ ਆਈ ਕਿਲੇ ਬਣਾਏ, ਘੋੜਿਆਂ ਤੇ ਚੜਿਆ, ਸ਼ਾਹ ਸਵਾਰ ਬਣਿਆ, ਤੂੰ ਮਹੱਲੇ ਕੱਢੇ, ਪੁੱਤਰ ਤੇਰੇ ਕੋਲ, ਪਰ ਜਿੱਦਣ ਤੇਰੀ ਮੌਜ ਆਈ ਸਭ ਕੁਝ ਸੰਕੋਚ ਕੇ ਕੱਲੇ ਦਾ ਕੱਲਾ ਜੰਡ ਦੇ ਥੱਲੇ ਬੈਠਾ ਹੋਇਆ।
ਤੇਰੀ ਗਤ ਜਿਹੜੀ ਹੈ ਨਿਰੰਕਾਰ ਵਰਗੀ। ਗੁਰੂ ਗੋਬਿੰਦ ਸਿੰਘ ਬਾਰੇ ਸ਼ਬਦ ਨੇ, ਨਿਰੰਕਾਰ ਅਪਾਰ ਗਤ ਬਹੁ ਬਿਧ ਕਰ ਵਿਸਤਾਰ, ਸਭੈ ਤਿਆਗ ਛਿਨ ਮੈਂ ਦਿਓ ਰਹਿ ਸੋ ਏਕੰਕਾਰ। ਗੁਰੂ ਗੋਬਿੰਦ ਸਿੰਘ ਜੀ ਆਪਣਾ ਆਪ ਸਭ ਨੂੰ, ਸਮਾਂ ਸਮਾਪਤ ਹੈ, ਸਿਰਫ 2 ਮਿੰਟ ਨੂੰ ਮੈਂ ਫਤਿਹ ਬੁਲਾ ਦੇਣੀ। ਸਭ ਕੁਝ ਆਪਣਾ ਕਿਹਨੂੰ ਦਿੱਤਾ? ਪਿਆਰਿਓ, ਭਾਈ ਸਾਹਿਬ ਨੇ ਜੋ ਕਿਹਾ, ਸਾਨੂੰ ਇਹ ਮਾਣ ਹੈ ਕਿ ਗੁਰੂ ਨੇ ਚੇਲਾ ਗੁਰੂ ਤੇ ਗੁਰੂ ਚੇਲਾ, ਪਰ ਜ਼ਿੰਦਗੀ 'ਚ ਕਦੀ ਵੀ ਇਹ ਸ਼ਬਦ ਨਹੀਂ ਕਹਿਣਾ ਮੈਂ ਗੁਰੂ ਗੋਬਿੰਦ ਸਿੰਘ ਦਾ ਗੁਰੂ ਬਣ ਗਿਆ। ਉਹਨੇ ਵਡਿਆਈ ਦਿੱਤੀ, ਆਪਾਂ ਚਰਨ ਹੀ ਚੁੰਮਦੇ ਰਹਿਣਾ। ਮੇਰੀ ਬੇਨਤੀ ਹੈ, ਇਹਨੂੰ ਈਗੋ ਨਾਲ ਜੋੜ ਕੇ ਅਰਥ ਨਾ ਕਰੀਏ। ਮਹਾਰਾਜ ਕਹਿ ਕੇ ਗਏ, ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨ ਜੀ ਕੋ, ਦਾਨ ਦਿਓ ਇਨਹੀ ਕੋ ਭਲੋ ਅਰ ਆਨ ਕੋ ਦਾਨ ਨਾ ਲਾਗਤ ਨੀਕੋ। ਮਹਾਰਾਜ ਨੇ ਸ਼ਬਦ ਵਰਤੇ ਕਿ ਮੇਰਾ ਸਭ ਕੁਝ ਇਹਨਾਂ ਦਾ ਹੈ, ਪਰ ਅਸੀਂ ਫਿਰ ਵੀ ਨਿਮਰਤਾ ਵਿੱਚ ਰਹਿ ਕੇ ਨਾ ਇੱਕੋ ਗੱਲ ਕਹਿਣੀ ਹੈ ਕਿ ਕਾਦਰੇ ਖਰਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ। ਸਮਾਪਤੀ ਤੇ ਜੀ ਮਹਾਰਾਜ ਦੇ ਅਖੀਰਲੇ ਸਮੇਂ ਦੀ ਇੱਕ ਘਟਨਾ ਕਹਿ ਕੇ ਜੀ ਮਿੰਟ ਦੋ ਹੀ। ਬਹਾਦਰ ਸ਼ਾਹ ਕੋਲ ਬੈਠਾ, ਗੋਦਾਵਰੀ ਦਾ ਕੰਢਾ ਆ, ਗੰਗਾ ਨਦੀਆਂ ਪੂਜੀਆਂ ਜਾਂਦੀਆਂ ਨੇ ਇੰਡੀਆ ਵਿੱਚ, ਗੋਦਾਵਰੀ ਨੂੰ, ਯਮਨਾ ਨੂੰ, ਗੰਗਾ ਨੂੰ, ਸਰਸਵਤੀ ਨੂੰ। ਯਾਦ ਰੱਖਿਓ, ਤੁਹਾਡਾ ਗੁਰੂ ਪਟਨੇ ਤੋਂ ਚੱਲਿਆ ਤੇ ਕੰਗਣ ਸੱਟਦਾ ਗਿਆ, ਜਦੋਂ ਨੰਦੇੜ ਪਹੁੰਚਿਆ ਤੇ ਉਹ ਹੀਰੇ ਤੇ ਨਗੀਨੇ ਸੱਟਦਾ ਗਿਆ, ਉਹਨੇ ਪੂਜਿਆ ਨਹੀਂ। ਸਮਝੋ, ਬਹਾਦਰ ਸ਼ਾਹ ਬੈਠਾ, ਉਹ ਚੁੰਡੀ ਵਰਤਦਾ। ਚੁੰਡੀ ਸ਼ਬਦ ਚਲੋ ਮੈਂ ਤਾਂ ਆਪਣੇ ਪੰਜਾਬੀ ਜਿਹਾ ਵਰਤਿਆ, ਵਰਤਿਆ ਕਰੋ ਪੁਰਾਣੇ ਸ਼ਬਦ, ਇਹ ਮਰ ਚੱਲੇ ਨੇ ਸ਼ਬਦ ਸਾਡੇ। ਉਹਨੇ ਇੱਕੋ ਗੱਲ ਕਹੀ, ਗੁਰੂ ਗੋਬਿੰਦ ਸਿੰਘ ਆਪ ਜੀ ਕੀ ਕੈਸੀ ਬੀਤੀ? ਉਹਨੂੰ ਪਤਾ ਸੀ ਪੁੱਤਰ ਚਲੇ ਗਏ, ਮਾਂ ਚਲੀ ਗਈ, ਪਿਓ ਚਲਿਆ ਗਿਆ, ਸਭ ਕੁਝ ਚਲਾ ਗਿਆ। ਮਹਾਰਾਜ ਹੱਸ ਕੇ ਕਹਿੰਦੇ ਆ, ਬਹਾਦਰ ਸ਼ਾਹ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਬੁਲੰਦੀ ਦਾ ਅਰਥ ਸ਼ਿਖਰ, ਪਸਤੀ ਦਾ ਅਰਥ ਆਪਾਂ ਜਾਣਦੇ ਹਾਂ ਜੋ ਕੁਝ ਵੀ ਨਹੀਂ। ਬਹਾਦਰ ਸ਼ਾਹ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ, ਜਿਧਰ ਸੇ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਮੈਂ ਜਿੱਥੋਂ ਲੰਘਿਆ ਰੱਬ ਦੇ ਗੀਤ ਗਾਉਂਦਾ ਗਿਆ। ਉਸ ਗੁਰੂ ਦੀ ਮਸਤੀ ਰੂਹਾਨੀਅਤ ਦੀ ਮਸਤੀ ਹੈ। ਉਹ ਮਸਤੀ ਵਿੱਚ ਲੰਘਦਾ ਪੁੱਤਰ ਦੀ ਲਾਸ਼ ਕੋਲੋਂ ਵੀ ਮੁਸਕਰਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।